ਤੇ SDM ਮੈਡਮ ਵੱਲੋਂ ਇਹ ਆਸ਼ਵਾਸਨ ਦਵਾਇਆ ਗਿਆ ਸੀ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਆੜਤੀਆਂ ਚੋਰ ਨੇ ਜਾਂ ਸੈਲਰ ਮਾਲਕਾਂ ਨੇ ਕੋਈ ਸਾਡੇ ਨਾਲ ਠੱਗੀ ਕੀਤੀ ਹੈ ਜਾਂ ਸੰਬੰਧਿਤ ਅਧਿਕਾਰੀਆਂ ਨੇ ਕੋਈ ਠੱਗੀ ਕੀਤੀ ਹੈ, ਤਾਂ ਤੁਹਾਨੂੰ ਇਹ ਚੀਜ਼ਾਂ ਸਾਬਤ ਕਰਨੀਆਂ ਪੈਣਗੀਆਂ। ਅਸੀਂ ਤੁਹਾਡੀ 18 ਤਰੀਕ ਨੂੰ 3 ਵਜੇ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ ਵਿਖੇ ਮੀਟਿੰਗ ਕਰਵਾ ਦਿੰਦੇ ਆ।
ਕਿਸਾਨਾਂ ਦੀ ਲੁੱਟ ਹੋ ਰਹੀ ਆ। ਝੋਨਾ ਜਿਹੜਾ ਵਾ ਅਸੀਂ ਵੇਚਿਆ ਵਾ, ਉਹਦੀ ਝੋਨੇ ਦੀ ਕਾਟ ਕਰ ਰਹੇ ਆ ਤੇ ਜਿਹੜਾ ਵੀ ਝੋਨਾ ਕਿਸਾਨ ਨੇ ਵੇਚ ਚੁੱਕੇ ਆ, ਉਹਦੇ ਪੂਰੇ ਪੈਸੇ ਨਹੀਂ ਮਿਲੇ।
ਇਹ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਆ, ਉਹਦੀ ਲੁੱਟ ਖਸੁੱਟ ਹੋ ਰਹੀ ਆ। ਉਹਦੇ ਮੁਤਾਬਕ ਇੱਥੇ ਇਕੱਠੇ ਹੋਏ ਸੀਗੇ ਤੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਆ, ਸੈਕਟਰੀ ਸਾਹਿਬ ਨਾਲ, SDM ਸਾਹਿਬ ਨਾਲ, DSP ਸਾਹਿਬ ਬੈਠੇ ਸੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜਾ ਤੁਹਾਡਾ ਪ੍ਰੋਸੈਸ ਆ ਹੁਣ ਤੋਂ ਸ਼ੁਰੂ ਤੇ ਜਿਹੜਾ ਪਰਚੇਜ ਆ ਪੂਰੀ ਝੋਨੇ ਦੀ, ਉਹ ਸਵੇਰ ਤੋਂ ਸ਼ੁਰੂ ਹੋ ਜਾਊਗੀ।
ਸਾਡੀਆਂ ਕਿਸਾਨਾਂ ਦੀਆਂ 70 75 ਸ਼ਿਕਾਇਤਾਂ ਆ ਚੁੱਕੀਆਂ ਜੀ ਇਸ ਟਾਈਮ, ਜਿਹੜੀਆਂ ਆੜ੍ਹਤੀਆਂ ਦੇ ਖਿਲਾਫ ਵਾ ਜੀ। ਜਿਹੜਾ ਕਿਸੇ ਨੂੰ ਕੋਈ 2100 ਰੇਟ ਜਾਂ 2200 ਰੇਟ ਦਿੱਤਾ ਗਿਆ ਤੇ ਜੇ ਫਾਰਮ ਉਹਨੂੰ ਪੂਰਾ MSP ਤੇ ਦਿੱਤਾ ਗਿਆ ਵਾ ਜੀ।
ਪਰੰਤੂ ਜਦੋਂ ਅਸੀਂ ਅੱਜ 18 ਤਰੀਕ ਨੂੰ ਲਗਭਗ 3 ਵਜੇ ਮਾਰਕੀਟ ਕਮੇਟੀ ਆਫਿਸ ਪਹੁੰਚਦੇ ਹਾਂ, ਉੱਥੇ ਜਾ ਕੇ ਜਿਹੜਾ ਸਾਡਾ ਵੱਡਾ ਜਿਹੜਾ ਇਕੱਠ ਏ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਇੱਥੇ ਪਹੁੰਚਦੇ ਨੇ, ਜਿਨ੍ਹਾਂ ਦੇ ਨਾਲ ਇਹ ਲੁੱਟ ਹੋਈ ਆ।
ਜਿਸ ਤਰ੍ਹਾਂ 400 ਝੋਨੇ ਦਾ ਗੱਟਾ ਵੇਚਿਆ ਵਾ, ਉਹ ਤੋਂ 350 ਦੀ ਪਰਚੇਜ ਪੈ ਗਈ ਆ। ਉਹਦੇ ਕਰਕੇ ਅੱਜ ਇੱਥੇ ਐਡਮਿਨ ਨਾਲ ਇੱਥੇ ਸਾਰੀ ਸੰਗਤ ਆ ਕੇ ਧਰਨਾ ਦਿੱਤਾ।
ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਮੇਤ SDM, ਸਿਰਫ ਉੱਥੇ DSP ਜਿਹੜੇ ਹੈਗੇ ਸੁਲਤਾਨਪੁਰ ਲੋਧੀ ਦੇ ਰੰਧਾਵਾ ਸਾਹਿਬ, ਉਹੀ ਪਹੁੰਚੇ ਨੇ, ਹੋਰ ਕੋਈ ਵੀ ਅਧਿਕਾਰੀ ਉੱਥੇ ਨਹੀਂ ਪਹੁੰਚਿਆ ਤੇ ਨਾ ਹੀ ਸੈਲਰ ਵਾਲੇ ਤੇ ਨਾ ਹੀ ਜਿਹੜੇ ਆੜ੍ਹਤੀਏ ਆ, ਨਾ ਹੀ ਸੰਬੰਧਿਤ ਅਧਿਕਾਰੀ ਆ, ਕੋਈ ਉੱਥੇ ਨਹੀਂ ਪਹੁੰਚਿਆ।
PR 126 ਦਾ ਰੌਲਾ ਜ਼ਰੂਰ ਪਿਆ ਸੀਗਾ, ਪਰ ਇਹਨਾਂ ਨੇ 31 ਵੀ ਨਹੀਂ ਖਰੀਦਿਆ, 110 ਵੀ ਨਹੀਂ ਖਰੀਦਿਆ, 28, 29, 30, 31 ਕੁਛ ਨਹੀਂ ਖਰੀਦਿਆ, 127, 28 ਕੁਛ ਨਹੀਂ ਖਰੀਦਿਆ, ਸਾਰਿਆਂ ਦੇ ਉੱਪਰ ਕਾਟ ਲੱਗੀ ਆ। ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਅਸੀਂ ਤੁਹਾਨੂੰ ਪੰਪਾਂ ਦੇ ਨਾਮ ਵੀ ਦੱਸ ਦਿੰਦੇ ਆ ਜਿੱਥੋਂ ਆੜਤੀਏ ਤੇਲ ਪਵਾ ਕੇ ਦਿੰਦੇ ਸੀ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਠੀਕ ਆ ਨਾ? ਟੈਂਕੀਆਂ ਫੁੱਲ ਹੁੰਦੀਆਂ ਸੀਗੀਆਂ। ਇਹਨਾਂ ਸਾਰਿਆਂ ਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ ਕਿ ਕਿੰਨੀਆਂ ਕਿੰਨੀਆਂ ਪ੍ਰਾਪਰਟੀਆਂ ਬਣਾਈਆਂ।
ਕੋਲ ਇਹ ਯੂਨੀਅਨ ਆਈ ਸੀਗੀ, ਕੁਝ 10 12 ਕਿਸਾਨ ਆਏ ਸੀਗੇ, ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਰੇਟ ਨੂੰ ਲੈ ਕੇ ਥੋੜੇ ਇਸ਼ੂਜ਼ ਹੈਗੇ ਆ ਮੰਡੀ ਦੇ ਵਿੱਚ, ਤੇ ਮੇਰੇ ਵੱਲੋਂ ਇਹ ਕਮਿਟਮੈਂਟ ਦਿੱਤੀ ਗਈ ਹੈ ਕਿ ਜੋ ਵੀ ਐਪਲੀਕੇਸ਼ਨਸ ਹੈਗੇ ਆ, ਉਹਨੂੰ ਇੱਕ ਕਵਰ ਲੈਟਰ ਲਾ ਕੇ we will send it to district mandi officer. ਉਹ ਆਪਾਂ ਭੇਜ ਰਹੇ ਹਾਂ।
ਝੋਨੇ ਦੀ ਖਰੀਦ ਦੇ ਦੌਰਾਨ ਸੁਲਤਾਨਪੁਰ ਲੋਧੀ ਦੀਆਂ ਸਮੂਹ ਦਾਣਾ ਮੰਡੀਆਂ 'ਚ ਕਿਸਾਨਾਂ ਦੀ ਹੋਈ ਲੁੱਟ ਦਾ ਮਾਮਲਾ ਹੁਣ ਪੂਰੀ ਤਰ੍ਹਾਂ ਦੇ ਨਾਲ ਗਰਮਾ ਗਿਆ। ਅੱਜ ਕਿਸਾਨਾਂ ਵੱਲੋਂ ਝੋਨੇ ਦੀ ਖਰੀਦ ਦੌਰਾਨ ਕੱਟ ਲਗਾਏ ਜਾਣ ਨੂੰ ਲੈ ਕੇ SDM ਦਫ਼ਤਰ ਦਾ ਘਿਰਾਓ ਕੀਤਾ ਅਤੇ ਆਪਣੀਆਂ ਝੋਨੇ ਦੀਆਂ ਲੱਦੀਆਂ ਟਰਾਲੀਆਂ SDM ਦਫ਼ਤਰ ਦੇ ਬਾਹਰ ਖੜੀਆਂ ਕਰ ਦਿੱਤੀਆਂ। ਇੰਨਾ ਹੀ ਨਹੀਂ, ਅੱਜ 71 ਦੇ ਕਰੀਬ ਕਿਸਾਨਾਂ ਵੱਲੋਂ ਵੱਖ-ਵੱਖ ਆੜ੍ਹਤੀਆਂ ਦੇ ਖਿਲਾਫ ਲਿਖਤ ਸ਼ਿਕਾਇਤ ਵੀ SDM ਸੁਲਤਾਨਪੁਰ ਲੋਧੀ ਨੂੰ ਸੌਂਪੀਆਂ ਗਈਆਂ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਫਸਲ ਐਮਐਸਪੀ ਦੇ ਅਨੁਸਾਰ ਨਹੀਂ ਖਰੀਦੀ ਗਈ, ਉਹਨਾਂ ਨੂੰ 200 ਤੋਂ ਲੈ ਕੇ 300 ਰੁਪਏ ਦਾ ਕੱਟ ਲਗਾਇਆ ਗਿਆ, ਜੋ ਕਿ ਉਹਨਾਂ ਦੀ ਖੁੱਲੀ ਲੁੱਟ ਹੈ। ਉਧਰ ਕਿਸਾਨਾਂ ਵੱਲੋਂ ਘਿਰਾਓ ਕੀਤੇ ਜਾਣ ਤੋਂ ਬਾਅਦ SDM ਸੁਲਤਾਨਪੁਰ ਲੋਧੀ ਵੱਲੋਂ ਉਹਨਾਂ ਦੀਆਂ ਸ਼ਿਕਾਇਤਾਂ ਉੱਤੇ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ। ਫਿਲਹਾਲ ਕਿਸਾਨਾਂ ਵੱਲੋਂ ਆਪਣਾ ਧਰਨਾ 24 ਘੰਟੇ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਅਤੇ ਆਪਣੀਆਂ ਟਰਾਲੀਆਂ ਫਿਲਹਾਲ SDM ਦਫ਼ਤਰ ਵਿੱਚ ਖੜੀਆਂ ਰੱਖਣ ਦਾ ਫੈਸਲਾ ਕੀਤਾ ਗਿਆ। ਕਿਸਾਨਾਂ ਵੱਲੋਂ SDM ਨੂੰ 3 ਦਿਨ ਦਾ ਸਮਾਂ ਦਿੱਤਾ ਗਿਆ, ਨਹੀਂ ਤਾਂ ਵੱਡਾ ਸੰਘਰਸ਼ ਵਿੱਢਣ ਦੀ ਗੱਲ ਆਖੀ ਗਈ ਹੈ। ਹੁਣ ਕਿਸਾਨਾਂ ਦੀਆਂ ਸ਼ਿਕਾਇਤਾਂ ਤੋਂ ਬਾਅਦ ਆੜ੍ਹਤੀਆਂ ਤੇ ਵੱਡੀ ਗਾਜ ਡਿੱਗ ਸਕਦੀ ਹੈ। ਦੋਸ਼ੀ ਆੜ੍ਹਤੀਆਂ ਖਿਲਾਫ ਵੱਡੀ ਕਾਰਵਾਈ ਹੋ ਸਕਦੀ ਹੈ, ਉਹਨਾਂ ਤੇ ਮੁਕੱਦਮੇ ਦਰਜ ਹੋ ਸਕਦੇ ਨੇ ਅਤੇ ਉਹਨਾਂ ਦੇ ਲਾਇਸੈਂਸ ਵੀ ਕੈਂਸਲ ਹੋ ਸਕਦੇ ਨੇ।
ਦਾ ਘਿਰਾਓ ਕੀਤਾ ਹੈ, ਕੀ ਮੁੱਖ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ, ਜੋ ਕਿ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ 12 ਤਰੀਕ ਨੂੰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਝੋਨੇ ਦੀਆਂ ਟਰਾਲੀਆਂ ਉਤਾਰ ਕੇ SDM ਦਫ਼ਤਰ ਸੁਲਤਾਨਪੁਰ ਲੋਧੀ ਵਿਖੇ, ਤੇ SDM ਮੈਡਮ ਵੱਲੋਂ ਇਹ ਆਸ਼ਵਾਸਨ ਦਵਾਇਆ ਗਿਆ ਸੀ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਆੜਤੀਆਂ ਚੋਰ ਨੇ ਜਾਂ ਸੈਲਰ ਮਾਲਕਾਂ ਨੇ ਕੋਈ ਸਾਡੇ ਨਾਲ ਠੱਗੀ ਕੀਤੀ ਹੈ ਜਾਂ ਸੰਬੰਧਿਤ ਅਧਿਕਾਰੀਆਂ ਨੇ ਕੋਈ ਠੱਗੀ ਕੀਤੀ ਹੈ, ਤਾਂ ਤੁਹਾਨੂੰ ਇਹ ਚੀਜ਼ਾਂ ਸਾਬਤ ਕਰਨੀਆਂ ਪੈਣਗੀਆਂ। ਅਸੀਂ ਤੁਹਾਡੀ 18 ਤਰੀਕ ਨੂੰ 3 ਵਜੇ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ ਵਿਖੇ ਮੀਟਿੰਗ ਕਰਵਾ ਦਿੰਦੇ ਆ। ਲਿਖਤੀ ਤੌਰ ਤੇ ਸਾਨੂੰ ਸੱਦਾ ਪੱਤਰ ਭੇਜਿਆ ਗਿਆ ਸੀਗਾ, ਪਰੰਤੂ ਜਦੋਂ ਅਸੀਂ ਅੱਜ 18 ਤਰੀਕ ਨੂੰ ਲਗਭਗ 3 ਵਜੇ ਮਾਰਕੀਟ ਕਮੇਟੀ ਆਫਿਸ ਪਹੁੰਚਦੇ ਆ। ਉੱਥੇ ਜਾ ਕੇ ਜਿਹੜਾ ਸਾਡਾ ਵੱਡਾ ਜਿਹੜਾ ਇਕੱਠ ਏ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਇੱਥੇ ਪਹੁੰਚਦੇ ਨੇ, ਜਿਨ੍ਹਾਂ ਦੇ ਨਾਲ ਇਹ ਲੁੱਟ ਹੋਈ ਆ, ਪਰੰਤੂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਮੇਤ SDM, ਸਿਰਫ ਉੱਥੇ ਡੀਐਸਪੀ ਜਿਹੜੇ ਹੈਗੇ ਸੁਲਤਾਨਪੁਰ ਲੋਧੀ ਦੇ ਰੰਧਾਵਾ ਸਾਹਿਬ, ਉਹੀ ਪਹੁੰਚੇ ਨੇ, ਹੋਰ ਕੋਈ ਵੀ ਅਧਿਕਾਰੀ ਉੱਥੇ ਨਹੀਂ ਪਹੁੰਚਿਆ ਤੇ ਨਾ ਹੀ ਸੈਲਰ ਵਾਲੇ ਤੇ ਨਾ ਹੀ ਜਿਹੜੇ ਆੜਤੀਏ ਆ, ਨਾ ਹੀ ਸੰਬੰਧਿਤ ਅਧਿਕਾਰੀ ਆ, ਕੋਈ ਉੱਥੇ ਨਹੀਂ ਪਹੁੰਚਿਆ। ਇਸ ਦੇ ਰੋਸ ਵਜੋਂ ਅਸੀਂ ਪੂਰੇ ਸ਼ਹਿਰ ਦੇ ਵਿੱਚ ਮਾਰਚ ਕਰਦੇ ਹੋਏ ਅੱਜ SDM ਦਫ਼ਤਰ ਸੁਲਤਾਨਪੁਰ ਲੋਧੀ ਵਿਖੇ, ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਝੋਨੇ ਦੀਆਂ ਟਰਾਲੀਆਂ ਭਰੀਆਂ ਹੋਈਆਂ ਨੇ, ਝੋਨੇ ਦੀਆਂ ਟਰਾਲੀਆਂ ਲੈ ਕੇ ਅਸੀਂ SDM ਦਫ਼ਤਰ ਬੈਠੇ ਆ। ਇਹ ਜਿਹੜਾ ਮੋਰਚਾ ਹੈ ਹੁਣ ਪੱਕਾ ਲੱਗ ਚੁੱਕਿਆ ਏ। ਅਸੀਂ ਐਪਲੀਕੇਸ਼ਨਾਂ ਸਮੇਤ, ਆੜਤੀਆਂ ਦੇ ਨਾਂ ਸਮੇਤ, ਉਹਨਾਂ ਦੀਆਂ ਕੰਪਨੀਆਂ ਦੇ ਨਾਂ ਤੇ ਜਿੰਨਾ ਜਿੰਨਾ ਕਾਟ ਲੱਗੀ ਏ, ਉਹਦਾ ਸਾਰਾ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਦੇ ਚੁੱਕੇ ਆ ਲਿਖਤੀ। ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਉਹਨਾਂ ਆੜਤੀਆਂ ਦੇ ਉੱਪਰ ਕੀ ਕਾਰਵਾਈ ਕਰਦਾ, ਕਿਉਂਕਿ ਆੜਤੀ ਕਹਿ ਰਹੇ ਕਿ ਸੈਲਰ ਵਾਲਿਆਂ ਨੇ ਕਾਟ ਲਾਈ ਆ, ਪਰੰਤੂ ਸਾਨੂੰ ਸੈਲਰ ਵਾਲਿਆਂ ਨਾਲ ਕੋਈ ਮਤਲਬ ਨਹੀਂਗਾ। ਅਸੀਂ ਜਿਹੜਾ ਝੋਨਾ ਆੜਤੀਆਂ ਨੂੰ ਵੇਚਿਆ, ਆੜਤੀ ਅੱਗੇ ਨਾ ਲਵੇ। ਅਸੀਂ ਆੜਤੀਆਂ ਨੇ ਕੰਪਲੇਂਟਾਂ ਦਿੱਤੀਆਂ ਨਾ, ਆੜਤੀਏ ਕੰਪਲੇਂਟਾਂ ਦੇਣ ਸੈਲਰ ਵਾਲਿਆਂ ਦੀਆਂ ਜਾਂ ਸੰਬੰਧਿਤ ਅਧਿਕਾਰੀਆਂ ਦੀਆਂ, ਜਿਨ੍ਹਾਂ ਨੇ ਤੇਲਾਂ ਦੀਆਂ ਟੈਂਕੀਆਂ ਭਰਾਈਆਂ ਨੇ, ਉਹਨਾਂ ਨੂੰ ਉਹ ਕਰਨ। ਅਸੀਂ ਜਿਹੜਾ ਹੈਗਾ ਇਹ ਮੋਰਚਾ ਹੁਣ ਪੱਕਾ ਲਾਇਆ ਏ ਤੇ ਇਹ ਜਾਰੀ ਰਹੂਗਾ ਇਸੇ ਤਰ੍ਹਾਂ।
ਕੁੱਲ ਕਿੰਨੇ ਆੜ੍ਹਤੀਆਂ ਦੇ ਖਿਲਾਫ ਕੁੱਲ ਕਿੰਨੀਆਂ ਅੱਜ ਦਰਖਾਸਤਾਂ ਦੇ ਕੇ ਚੁੱਕੇ ਹੋ ਤੇ ਹੋਰ ਕਿੰਨੀਆਂ ਆ ਰਹੀਆਂ?
ਦੇਖੋ ਜੀ, ਲਗਭਗ 70 ਤੋਂ 80 ਦਰਖਾਸਤਾਂ ਅਸੀਂ ਹੁਣ ਤੱਕ ਦੇ ਚੁੱਕੇ ਹਾਂ ਵੱਖ-ਵੱਖ ਆੜਤੀਆਂ ਦੇ ਖਿਲਾਫ, ਚਾਹੇ ਉਹ ਡੱਲਾ ਮੰਡੀ ਹੋਵੇ, ਕਬੀਰਪੁਰ ਮੰਡੀ ਹੋਵੇ, ਸੁਲਤਾਨਪੁਰ ਲੋਧੀ ਮੰਡੀ ਹੋਵੇ। ਇਸੇ ਤਰ੍ਹਾਂ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਹੋਕਾ ਦੇ ਰਹੇ ਹਾਂ, ਅਨਾਉਂਸਮੈਂਟਾਂ ਕਰਵਾ ਰਹੇ ਹਾਂ ਕਿ ਜਿਹਦਾ ਜਿਹਦਾ ਵੀ ਕੱਟ ਲੱਗਿਆ ਏ, ਕਿਉਂਕਿ ਪ੍ਰੂਫ ਸਾਰਿਆਂ ਕੋਲ ਹੈਗੇ ਨੇ। ਜੋ ਜੇ ਫਾਰਮਾਂ ਦੇ ਸਾਨੂੰ ਮੈਸੇਜ ਆ ਰਹੇ ਨੇ, ਉਹ ਵੀ ਸਾਡੇ ਕੋਲ ਪ੍ਰੂਫ ਨੇ। ਜਿਹੜੇ ਸਾਡੇ ਅਕਾਊਂਟਾਂ 'ਚ 2320 ਰੁਪਏ ਦੇ ਹਿਸਾਬ ਨਾਲ ਪੇਮੈਂਟ ਆਈਆਂ ਨੇ, ਸਾਡੇ ਕੋਲ ਉਹ ਵੀ ਪ੍ਰੂਫ ਨੇ। ਤੇ ਜਿਹੜਾ ਸਾਡਾ 2200 ਨੂੰ, 2100 ਨੂੰ, 1950, 1930, 1980 ਨੂੰ ਜਿਹੜਾ ਝੋਨਾ ਵਿਕਿਆ, ਸਾਡੇ ਕੋਲ ਸਾਰੇ ਪ੍ਰੂਫ ਨੇ। ਉਹਨਾਂ ਪ੍ਰੂਫਾਂ ਦੇ ਤਹਿਤ ਹੀ ਅਸੀਂ ਕਾਰਵਾਈ ਮੰਗਦੇ ਹਾਂ ਤੇ ਵੱਡੀ ਤਾਦਾਦ ਦੇ ਵਿੱਚ ਢੇਰਾਂ ਦੇ ਢੇਰ ਲਾ ਦਾਂਗੇ SDM ਦਫ਼ਤਰ ਦੇ ਵਿੱਚ ਕੰਪਲੇਂਟਾਂ ਦੇ।
ਹੁਣ ਪ੍ਰਸ਼ਾਸਨ ਨੇ ਕੀ ਭਰੋਸਾ ਦਵਾਇਆ?
ਪ੍ਰਸ਼ਾਸਨ ਭਰੋਸਾ ਦੇ ਰਿਹਾ ਜੀ, ਕਿਉਂਕਿ ਪਿਛਲੇ 1.5 ਮਹੀਨੇ ਤੋਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਏ। ਮੁੱਖ ਮੰਤਰੀ ਤੋਂ ਲੈ ਕੇ ਡੀ ਆਪਣੇ SDM ਤੱਕ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕਰ ਚੁੱਕੇ ਹਾਂ, ਪਰ ਸਿਰਫ ਇੱਕ ਲਾਰਿਆਂ ਤੋਂ ਵੱਧ ਹੋਰ ਕੁਛ ਨਹੀਂਗਾ। ਇਸੇ ਲਈ ਅਸੀਂ ਪੱਕਾ ਮੋਰਚਾ ਲਾਇਆ ਏ। ਪ੍ਰਸ਼ਾਸਨ ਸਾਨੂੰ ਆਸ਼ਵਾਸਨ ਦੇ ਕੇ ਗਿਆ ਏ ਕਿ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਸ਼ਾਰਟਲੀ ਜਿਹੜਾ ਹੈਗਾ ਇਹਨਾਂ ਆੜ੍ਹਤੀਆਂ ਖਿਲਾਫ, ਇਹਨਾਂ ਸੈਲਰ ਮਾਲਕਾਂ ਖਿਲਾਫ ਕਾਰਵਾਈ ਕਰਾਂਗੇ। ਪਰੰਤੂ ਅਸੀਂ ਹੁਣ ਆਪਣੀਆਂ ਜਿੰਨੀਆਂ ਵੀ ਇੱਥੇ ਯੂਨੀਅਨਸ ਬੈਠੀਆਂ ਨੇ, ਚਾਹੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋਵੇ, ਡਕੌਂਦਾ ਜਥੇਬੰਦੀ ਹੋਵੇ, ਸੰਯੁਕਤ ਮੋਰਚਾ ਬੈਠਾ ਏ, ਪੰਜਾਬ ਕਿਸਾਨ ਯੂਨੀਅਨ ਬਾਗੀ ਬੈਠੀ ਹੈ, ਸਾਰੀਆਂ ਹੀ ਆਪਣੀਆਂ ਯੂਨੀਅਨਸ ਦੇ ਜਿਹੜੇ ਆਗੂ ਹੈਗੇ ਆ ਉਹ ਮੀਟਿੰਗ ਲਾਉਣਗੇ। ਮੀਟਿੰਗ ਤੋਂ ਬਾਅਦ ਅਗਲੀ ਕਾਰਵਾਈ ਕਿੱਥੇ ਬੈਠਣਾ ਏ, ਪੱਕਾ ਮੋਰਚਾ ਲਾਉਣਾ ਏ ਜਾਂ ਪ੍ਰਸ਼ਾਸਨ ਨੂੰ 2-4 ਦਿਨ ਦਾ ਸਮਾਂ ਦੇਣਾ ਏ, ਉਹ ਤੈਅ ਕੀਤਾ ਜਾਊਗਾ।
ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ, ਕੀ ਸੀ ਪੂਰਾ ਮਾਮਲਾ ਤੇ ਹੁਣ ਕੀ ਕਾਰਵਾਈ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਖਜ਼ਾਨਚੀ KAPURTHALA ਜੀ।
ਇਹ ਜਿਹੜਾ ਕਿਸਾਨਾਂ ਦੀ ਲੁੱਟ ਹੋ ਰਹੀ ਆ, ਝੋਨਾ ਜਿਹੜਾ ਵਾ ਅਸੀਂ ਵੇਚਿਆ ਵਾ, ਉਹਦੀ ਝੋਨੇ ਦੀ ਕਾਟ ਕਰ ਰਹੇ ਆ ਤੇ ਜਿਹੜਾ ਵੀ ਝੋਨਾ ਕਿਸਾਨ ਨੇ ਵੇਚ ਚੁੱਕੇ ਆ ਉਹਦੇ ਪੂਰੇ ਪੈਸੇ ਨਹੀਂ ਮਿਲੇ। ਜਿਸ ਤਰ੍ਹਾਂ 400 ਝੋਨੇ ਦਾ ਗੱਟਾ ਵੇਚਿਆ ਵਾ, ਉਹ ਤੋਂ 350 ਦੀ ਪਰਚੇਜ ਪੈ ਗਈ ਆ। ਉਹਦੇ ਕਰਕੇ ਅੱਜ ਇੱਥੇ ਐਡਮਿਨ ਨਾਲ ਇੱਥੇ ਸਾਰੀ ਸੰਗਤ ਆ ਕੇ ਧਰਨਾ ਦਿੱਤਾ ਤੇ ਜਿਹੜੀ ਹੁਣ ਐਡਮਿਨ ਭਰੋਸਾ ਦਿੱਤਾ ਵੀ ਕਾਰਵਾਈ ਜਿਹੜੀ ਆ ਐਪਲੀਕੇਸ਼ਨ ਦਿੱਤੀਆਂ ਵਾ ਉਹਨਾਂ ਦੇ ਕਾਰਵਾਈ ਜਿਹੜੀ ਤੁਰੰਤ ਅੱਜ ਸ਼ੁਰੂ ਕਰ ਦਿੱਤੀ ਆ ਤੇ 2-3 ਦਿਨਾਂ ਦੇ ਵਿੱਚ ਜਿਹੜਾ ਨਿਪਟਾਰਾ ਉਹਨਾਂ ਦਾ ਕੀਤਾ ਜਾਊਗਾ।
ਕਿੰਨੀਆਂ ਸ਼ਿਕਾਇਤਾਂ ਹੁਣ ਤੱਕ ਦਿੱਤੀਆਂ ਗਈਆਂ ਜ਼ਮੀਨਦਾਰਾਂ
70 ਜਿਹੜੀਆਂ ਦਿੱਤੀਆਂ ਗਈਆਂ ਜੀ। ਹਾਂਜੀ
ਨੂੰ?
ਹਾਂਜੀ।
ਤੇ ਹੁਣ ਕੀ ਭਰੋਸਾ ਪ੍ਰਸ਼ਾਸਨ ਨੇ ਦਵਾਇਆ ਤੁਹਾਨੂੰ?
ਪ੍ਰਸ਼ਾਸਨ ਕਹਿੰਦਾ ਵੀ ਬਸ ਇੱਕ ਦੋ ਦਿਨ ਦੇ ਵਿੱਚ ਜਿਹੜੀ ਆ ਕਾਰਵਾਈ ਅਸੀਂ ਜਿਹੜੀ ਆ ਕੰਪਲੀਟ ਕਰਾਂਗੇ। ਆ ਪ੍ਰੋਸੈਸ ਅੱਜ ਹੀ ਸ਼ੁਰੂ ਕਰ ਦਿੱਤਾ ਵਾ, ਉਹਨਾਂ ਨੇ ਆਨਲਾਈਨ ਪਾ ਦਿੱਤੀਆਂ ਵਾ ਸਕੈਨ ਕਰਕੇ ਤੇ ਉਹਨਾਂ ਦੀ ਜਿਹੜੀ ਆ ਜਲਦੀ ਤੋਂ ਜਲਦੀ ਜਿਹੜੀ ਆ 2-3 ਦਿਨਾਂ ਦੇ ਵਿੱਚ ਵਿੱਚ ਹੀ ਸਾਰੀ ਜਿਹੜੀ ਹੋ।
ਹੁਣ ਇਹ ਧਰਨਾ ਖਤਮ ਕੀਤਾ ਗਿਆ ਹੈ ਕਿ ਮੁਲਤਵੀ ਕੀਤਾ ਗਿਆ ਹੈ?
ਨਹੀਂ, ਧਰਨਾ ਮੁਲਤਵੀ ਕੀਤਾ ਗਿਆ ਵਾ, ਧਰਨਾ ਖਤਮ।
ਕਿੰਨੇ ਚਿਰ ਵਾਸਤੇ?
ਹਾਂਜੀ, ਬਸ ਇਹਨਾਂ ਨੂੰ 2 ਦਿਨ ਦਾ ਸਮਾਂ ਜੀ, 2 ਦਿਨ ਦੇ ਬਾਅਦ ਵਿੱਚ ਜੇ ਨਹੀਂ ਕਰਦੇ ਤੇ ਫਿਰ ਇਸੇ ਤਰ੍ਹਾਂ ਜਿਹੜਾ ਵਾ ਇੱਥੇ ਆ ਕੇ ਧਰਨਾ ਲਾਇਆ ਜਾਊਗਾ।
ਕਿੰਨੇ ਚਿਰ ਵਾਸਤੇ? ਪਰਸੋਂ 12 ਵਜੇ। ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਕੀ ਆ, ਜਿਹੜੀ ਕਿਸਾਨਾਂ ਦੀ ਲੁੱਟ ਹੋ ਰਹੀ ਆ, ਇਹ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਆ ਉਹਦੀ ਲੁੱਟ ਖਸੁੱਟ ਹੋ ਰਹੀ ਆ, ਉਹਦੇ ਮੁਤਾਬਕ ਇੱਥੇ ਇਕੱਠੇ ਹੋਏ ਸੀਗੇ ਤੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਆ, ਸੈਕਟਰੀ ਸਾਹਿਬ ਨਾਲ, SDM ਸਾਹਿਬ ਨਾਲ, ਡੀਐਸਪੀ ਸਾਹਿਬ ਬੈਠੇ ਸੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜਾ ਤੁਹਾਡਾ ਪ੍ਰੋਸੈਸ ਆ ਹੁਣ ਤੋਂ ਸ਼ੁਰੂ ਤੇ ਜਿਹੜਾ ਪਰਚੇਜ ਆ ਪੂਰੀ ਝੋਨੇ ਦੀ ਉਹ ਸਵੇਰ ਤੋਂ ਸ਼ੁਰੂ ਹੋ ਜਾਊਗੀ, ਤੇ ਜੇ ਨਾ ਹੋਈ ਤਾਂ ਅਸੀਂ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਆ ਕਿ ਵੱਡੇ ਲੈਵਲ ਤੇ ਪਰਸੋਂ 12 ਵਜੇ ਵੱਡੇ ਲੈਵਲ ਤੇ ਇੱਥੇ ਆਣ ਕੇ ਬਹਿ ਜਾਣਾ ਵਾ। ਟਰਾਲੀਆਂ ਸਾਡੀਆਂ ਜਿਹੜੀਆਂ ਇੱਥੇ ਰਹਿਣਗੀਆਂ, ਓਨਾ ਚਿਰ ਬਿਲਕੁਲ ਟਰਾਲੀਆਂ ਨਹੀਂ ਜਾਣਗੀਆਂ ਤੇ ਹਾਈ ਫਾਈ ਲੈਵਲ ਤੇ ਅਸੀਂ ਕੰਮ ਸ਼ੁਰੂ ਕਰਾਂਗੇ ਫਿਰ। ਜੇ ਨਾ ਪ੍ਰਸ਼ਾਸਨ ਸੁੱਤਾ ਸੁੱਤਾ ਰਿਹਾ ਫਿਰ ਜਗਾਵਾਂਗੇ ਚੰਗੀ ਤਰ੍ਹਾਂ।
ਜਿਹੜੀ ਕਿਸਾਨਾਂ ਦੀ ਲੁੱਟ ਹੋਈ ਸੀ ਉਹਦੇ ਬਰਖਲਾਫ ਅੱਜ ਧਰਨਾ ਲਗਾਇਆ ਗਿਆ ਹੈ। ਕਿੰਨੀਆਂ ਸ਼ਿਕਾਇਤਾਂ ਤੁਸੀਂ ਅੱਜ ਦਿੱਤੀਆਂ ਤੇ ਹੋਰ ਕਿੰਨੀਆਂ ਸ਼ਿਕਾਇਤਾਂ ਆਉਣ ਦੀ ਸੰਭਾਵਨਾ ਹੈ ਤੇ ਪ੍ਰਸ਼ਾਸਨ ਨੇ ਕੀ ਗੱਲਬਾਤ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ, ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਸੂਬਾ ਪ੍ਰਧਾਨ ਜੀ। ਸੋ ਅੱਜ ਜਿਹੜੀ ਸਾਡੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਲਈ ਪਹਿਲਾਂ ਹੀ ਧਰਨਾ ਲਾਇਆ ਸੀਗਾ ਜੀ, ਧਰਨੇ ਦੇ ਵਿੱਚੋਂ ਫਿਰ ਮੀਟਿੰਗ ਕੀਤੀ ਆ ਜੀ। ਮੀਟਿੰਗ ਦੇ ਵਿੱਚ ਇਹ ਨਿਕਲਿਆ ਜੀ ਸਾਡੀਆਂ ਕਿਸਾਨਾਂ ਦੀਆਂ 70 75 ਸ਼ਿਕਾਇਤਾਂ ਆ ਚੁੱਕੀਆਂ ਜੀ ਇਸ ਟਾਈਮ, ਜਿਹੜੀਆਂ ਆੜ੍ਹਤੀਆਂ ਦੇ ਖਿਲਾਫ ਵਾ ਜੀ। ਜਿਹੜਾ ਕਿਸੇ ਨੂੰ ਕੋਈ 2100 ਰੇਟ ਜਾਂ 2200 ਰੇਟ ਦਿੱਤਾ ਗਿਆ ਤੇ ਜੇ ਫਾਰਮ ਉਹਨੂੰ ਪੂਰਾ MSP ਤੇ ਦਿੱਤਾ ਗਿਆ ਵਾ ਜੀ। ਉਹ ਸਾਡੀਆਂ ਸ਼ਿਕਾਇਤਾਂ ਦਿੱਤੀਆਂ ਸੀ ਤੇ ਉੱਤੇ ਚਲੋ ਕਹਿੰਦੇ ਵੀ ਅਸੀਂ SDM madam ਨੇ ਵਿਸ਼ਵਾਸ ਦਿੱਤਾ ਵੀ ਅਸੀਂ ਇਹਨਾਂ ਨੂੰ ਹੁਣੇ ਹੀ ਤੁਰੰਤ ਕਾਰਵਾਈ ਕਰਦੇ ਇਹਨਾਂ ਤੇ। ਤੇ ਬਾਕੀ ਦੂਜੀ ਗੱਲ ਰਹੀ ਜੀ, ਜਿਹੜਾ ਹੁਣ ਅਗਲਾ ਸਾਡਾ ਕਾਰਵਾਈ ਇਹ ਆ ਵੀ ਜੇ ਇਹਨਾਂ ਨੇ 24 ਘੰਟਿਆਂ ਦਾ ਸਮਾਂ ਦਿੱਤਾ ਸਾਨੂੰ ਵੀ 24 ਘੰਟਿਆਂ 'ਚ ਅਸੀਂ ਸਾਡੇ WhatsApp number ਲੈ ਲਿਆ ਵੀ ਜਿਹਦੇ ਤੇ ਕਾਰਵਾਈ ਕੀਤੀ ਤਾਂ ਅਸੀਂ ਤੁਹਾਨੂੰ WhatsApp ਤੇ ਪਾ ਦਾਂਗੇ। ਅਸੀਂ ਫਿਰ ਵੀ ਆਪਦੇ ਵੱਲੋਂ 3 ਦਿਨ ਦਾ ਸਮਾਂ ਦਿੱਤਾ। ਸਾਡੀਆਂ ਝੋਨੇ ਦੀਆਂ ਟਰਾਲੀਆਂ ਇੱਥੇ ਆ, 3 ਦਿਨ ਬਾਅਦ ਅਸੀਂ ਆ ਕੇ ਇਹਨਾਂ ਕੋਲ ਪਤਾ ਕਰਾਂਗੇ ਕਿੱਥੇ ਕਾਰਵਾਈ ਹੋਈ, ਕਿੱਥੇ ਨਹੀਂ ਹੋਈ, ਤੇ ਉਦੋਂ ਫਿਰ ਅਗਲਾ ਫਿਰ ਜੋ ਐਕਸ਼ਨ ਹੋਊਗਾ ਅਸੀਂ ਕਰਾਂਗੇ, ਫਿਰ ਪੱਕਾ ਮੋਰਚਾ ਲਾਵਾਂਗੇ। ਅਸੀਂ ਇਹ ਧਰਨਾ ਮੁਲਤਵੀ ਕੀਤਾ ਵਾ, ਨਾ ਕਿ ਇਹਨੂੰ ਚੱਕਿਆ ਪੱਕੇ ਤੌਰ ਤੇ। ਸਿਰਫ 3 ਦਿਨ ਵਾਸਤੇ ਆ, ਪਰਸੋਂ ਨੂੰ ਫੇਰ ਅਸੀਂ ਇੱਥੇ ਆਪਦੇ ਝੰਡੇ ਗੱਡਾਂਗੇ ਜੀ।
ਜਿਹੜੇ ਕਿਸਾਨ ਨੇ, ਬਹੁਤਾਤ ਗਿਣਤੀ ਦੇ ਕਿਸਾਨ ਸਿਰਫ ਤਿੰਨ ਪਿੰਡਾਂ ਦੇ ਨਾਲ ਸੰਬੰਧਿਤ ਨੇ। ਕੀ ਜਿਹੜੀ ਲੁੱਟ ਹੋਈ ਹੈ ਕਿਸਾਨਾਂ ਦੀ, ਸਿਰਫ ਤਿੰਨ ਪਿੰਡਾਂ ਦੀ ਹੋਈ ਹੈ?
ਨਹੀਂ ਜੀ, ਤਿੰਨ ਪਿੰਡ ਨਹੀਂ ਗਏ ਜੀ, ਇੱਥੇ ਘੱਟੋ ਘੱਟ 15-20 ਪਿੰਡ ਆਏ ਆ ਜੀ। ਤਿੰਨ ਪਿੰਡ ਨਹੀਂ, ਜੋ ਜੱਬੋਵਾਲ ਤੇ ਲਾਗੇ ਸ਼ਾਹ ਵਾਲਾ, ਭਾਗੋਰਾਈਆਂ, ਸ਼ੇਰਪੁਰ, ਜੈਨਪੁਰ, ਫਿਰ ਹੈਬਤਪੁਰ, ਕਾਫੀ ਪਿੰਡ ਬੇਗਿਣਤ ਮੰਨ ਲਓ ਪਿੰਡ ਇੱਥੇ ਜਿਹੜੇ ਆਏ ਆ। ਕੋਈ ਤਿੰਨ ਚਾਰ ਪਿੰਡ ਨਹੀਂ ਹੈ, ਘੱਟੋ ਘੱਟ 20-25 ਪਿੰਡ ਜਿੰਨਿਆਂ ਕੁ ਨੂੰ ਸਾਥੋਂ ਮੇਨ ਮੇਨ ਸੁਨੇਹਾ ਲੱਗਿਆ। ਖਾਸ ਕਰ ਪਤਾ ਕੀ ਸੀ, ਸਾਡੀ ਜਿਹੜੀ ਜਥੇਬੰਦੀਆਂ ਸੰਬੰਧਿਤ ਨਹੀਂ ਨਾ, ਅਸੀਂ ਉਹਨੇ ਕੁ ਪਿੰਡਾਂ ਨੂੰ ਸੁਨੇਹਾ ਲਾਇਆ, ਪਰ ਜਦੋਂ ਇੱਥੇ ਆ ਕੇ ਲੋਕਾਂ ਨੇ ਮਾਹੌਲ ਦੇਖਿਆ, ਬਹੁਤ ਸਾਰੇ ਪਿੰਡਾਂ ਤੋਂ ਹੋਰ ਫੋਨ ਆਈ, ਪ੍ਰਧਾਨ ਜੀ ਸਾਡੇ ਨਾਲ ਵੀ ਆਹ ਹੋਇਆ। ਤੇ ਹੋ ਸਕਦਾ ਵੀ ਉਦਣ ਨੂੰ ਕੱਲ ਨੂੰ ਸਵੇਰ ਤੋਂ ਜਿੱਦਾਂ ਪਤਾ ਲੱਗਾ, ਕੱਲ ਸਵੇਰ ਨੂੰ ਪੂਰੇ ਸੁਲਤਾਨਪੁਰ ਦੇ ਏਰੀਏ ਦੇ ਜਿੰਨੇ ਪਿੰਡ ਆ, ਉਹ ਕੱਲ ਨੂੰ ਤੁਹਾਨੂੰ ਪਤਾ ਲੱਗ ਜਾਊ ਵੀ ਮਾਰਕੀਟ ਕਮੇਟੀ ਦੇ ਵਿੱਚ ਕਿੰਨੀਆਂ ਐਪਲੀਕੇਸ਼ਨਾਂ ਆਉਂਦੀਆਂ ਜੀ।
ਕੋਈ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ?
ਕਿਸਾਨਾਂ ਨੂੰ ਇਹ ਅਪੀਲ ਆ ਵੀ ਤਕੜੇ ਹੋਵੋ, ਜੇ ਸਾਨੂੰ ਪੈਸੇ, ਦੇਖੋ ਜਥੇਬੰਦਕ ਤੌਰ ਤੇ ਜੇ ਸਾਨੂੰ ਪੈਸੇ ਮਿਲ ਸਕਦੇ ਆ ਤੇ ਤੁਹਾਨੂੰ ਕਿਉਂ ਨਹੀਂ ਮਿਲ ਸਕਦੇ? ਤੇ ਇਹ ਸਾਡੀ ਕਿਸਾਨਾਂ ਨੂੰ ਅਪੀਲ ਆ ਵੀ ਆਓ ਝੰਡੇ ਦੇ ਡੰਡੇ ਥੱਲੇ ਇਕੱਠੇ ਹੋਵੋ ਤੇ ਤੁਹਾਡੀ ਪੇਮੈਂਟ ਜਿਹੜੀ ਆ ਪ੍ਰਸ਼ਾਸਨ ਉਸ ਵੇਲੇ ਪਾਊਗਾ ਜੀ।
ਕੀਤਾ ਗਿਆ SDM ਦਫਤਰ ਦਾ, ਤੁਹਾਨੂੰ ਕੀ ਮਾਮਲਾ ਹੈ?
ਇਹ ਮਸਲਾ ਇਹ ਸੀਗਾ ਕਿ ਕੁਝ 3-4 ਦਿਨ ਪਹਿਲਾਂ ਆਪਣੇ ਕੋਲ ਇਹ ਯੂਨੀਅਨ ਆਈ ਸੀਗੀ, ਕੁਝ 10 12 ਕਿਸਾਨ ਆਏ ਸੀਗੇ। ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਰੇਟ ਨੂੰ ਲੈ ਕੇ ਥੋੜੇ ਇਸ਼ੂਜ਼ ਹੈਗੇ ਆ ਮੰਡੀ ਦੇ ਵਿੱਚ। ਤੇ ਉਸ ਦਿਨ ਆਪਾਂ ਨੇ ਇਹ ਕਿਹਾ ਸੀਗਾ ਕਿ 18 ਦਾ ਡੇਟ ਹੈਗਾ, ਕਿਉਂਕਿ ਆਪਣਾ ਇੱਥੇ ਗੁਰਪੁਰਬ ਦਾ ਪ੍ਰਿਪਰੇਸ਼ਨ ਚੱਲ ਰਿਹਾ ਸੀਗਾ, ਤੋ ਆਪਾਂ ਨੇ 18 ਤਾਰੀਖ ਦਾ ਟਾਈਮ ਦਿੱਤਾ ਸੀਗਾ ਤੇ ਇਹ ਕਿਹਾ ਸੀਗਾ ਕਿ ਰਿਟਨ ਕੰਪਲੇਂਟਸ ਜਿਹੜੀ ਹੈਗੀ ਆ ਉਹ ਆਪਾਂ ਨੂੰ ਦੇ ਦਈਏ। ਅੱਜ ਉਹ ਕਾਫੀ ਐਪਲੀਕੇਸ਼ਨਸ ਲੈ ਕੇ ਆਏ ਹੈ ਤੇ ਮੇਰੇ ਵੱਲੋਂ ਇਹ ਕਮਿਟਮੈਂਟ ਦਿੱਤੀ ਗਈ ਹੈ ਕਿ ਜੋ ਵੀ ਐਪਲੀਕੇਸ਼ਨਸ ਹੈਗੀ ਹੈ ਉਹਨੂੰ ਇੱਕ ਕਵਰ ਲੈਟਰ ਲਾ ਕੇ we will send it to district mandi officer, ਉਹ ਆਪਾਂ ਭੇਜ ਰਹੇ ਹਾਂ।
ਕਿੰਨੀਆਂ ਕੁ ਲਗਭਗ ਕੰਪਲੇਂਟਸ ਤੁਹਾਡੇ ਕੋਲ ਆਈਆਂ ਨੇ?
71 ਆਈ ਹੈਗੀ ਐਪਲੀਕੇਸ਼ਨਸ। ਉਹ ਆਪਾਂ ਨੰਬਰ ਕਰਕੇ, ਨੰਬਰ ਕਰ ਚੁੱਕੇ ਆਪਾਂ ਸਾਰੇ ਨੰਬਰ ਕਰ ਚੁੱਕੇ ਹਾਂ ਤੇ ਉਹਨੂੰ ਆਪਾਂ ਮਤਲਬ ਇੱਕ ਕਾਮਨ ਕਵਰ ਲੈਟਰ ਲਾ ਕੇ ਫਿਰ ਆਪਾਂ ਡੀਐਮਓ ਨੂੰ ਭੇਜ ਰਹੇ ਹਾਂ।